ਕਿ ਯਹੂਦੀ ਮਾਂ ਜਦੋਂ ਲੋਰੀਆਂ ਦੇ ਕੇ ਆਪਣੇ ਬੱਚੇ ਨੂੰ ਸੁਲਾਉਂਦੀ ਸੀ ਨਾ, ਤੇ ਬੱਚੇ ਦੇ ਕੰਨ ਵਿੱਚ ਇੱਕ ਗੱਲ ਕਹਿੰਦੀ ਸੀ ਕਿ ਪੁੱਤਰ, ਜਦੋਂ ਤੂੰ ਸਵੇਰੇ ਅੱਖ ਖੋਲ੍ਹੇਂਗਾ ਨਾ ਤੇ ਆਪਣੇ ਆਜ਼ਾਦ ਵਤਨ ਵਿੱਚ ਖੋਲ੍ਹੇਂਗਾ। ਅੱਠਾਂ ਪਹਿਰਾਂ ਵਿੱਚ ਕੁਝ ਨਹੀਂ ਸੀ ਹੁੰਦਾ, ਪਰ ਉਹ ਸੁੱਤੇ ਬੱਚੇ ਦੀ ਮਾਨਸਿਕਤਾ ਵਿੱਚ ਵੀ ਇੱਕ ਫੁਰਨਾ, ਇੱਕ ਸੁਪਨਾ ਜ਼ਰੂਰ ਮਾਂ ਪੈਦਾ ਕਰ ਦਿੰਦੀ ਸੀ। ਉਹ ਸੁਪਨਾ ਉਹਨੂੰ ਸੌਣ ਨਹੀਂ ਸੀ ਦਿੰਦਾ, ਉਹ ਸੁਪਨਾ ਉਹਨੂੰ ਸੁਚੇਤ ਸੁੱਤਿਆਂ ਵੀ ਜਾਗਦਿਆਂ ਰੱਖਦਾ ਸੀ ਵੀ ਸਵੇਰੇ ਅੱਖ ਖੋਲਾਂਗਾ ਤੇ ਆਜ਼ਾਦ ਫਿਜ਼ਾ ਵਿੱਚ ਸਾਹ ਲਵਾਂਗਾ, ਆਜ਼ਾਦ ਦੇਸ਼ ਵਿੱਚ ਆਪਣੇ ਘਰ ਵਿੱਚ ਸਾਹ ਲਵਾਂਗਾ। ਉਹ ਸੁਪਨਾ ਸੁੱਤੇ ਨੂੰ ਵੀ ਜਗਾਈ ਰੱਖਦਾ ਸੀ। ਵਾਸਤਵ ਵਿੱਚ ਸੁਪਨੇ ਉਹ ਨਹੀਂ ਹੁੰਦੇ ਜਿਹੜੇ ਸੁੱਤਿਆਂ ਲਏ ਜਾਂਦੇ ਆ, ਸੁਪਨੇ ਹੁੰਦੇ ਹੀ ਉਹ ਹੈ ਜਿਹੜੇ ਸੁੱਤਿਆਂ ਨੂੰ ਜਗਾ ਦੇ। ਗੁਰੂ ਗੋਬਿੰਦ ਸਿੰਘ ਜੀ ਨੇ ਸਾਡੇ ਅੰਦਰ ਰਾਜ ਕਰਨ ਦੀ ਸੋਝੀ ਪੈਦਾ ਕੀਤੀ ਹੈ। ਸਾਨੂੰ ਇੱਕ ਸੁਪਨਾ ਸਾਡੀ ਗੁਰੂ ਮਾਂ ਨੇ ਨਾ, ਉਦੋਂ ਅਸੀਂ ਭਾਵੇਂ ਸੁੱਤੇ ਹੋਏ ਸੀ, ਸਾਨੂੰ ਅਜੇ ਅਜੇ ਵੀ ਸੁੱਤੇ ਹੋਏ ਆ, ਸਾਨੂੰ ਪਤਾ ਨਹੀਂ, ਪਰ ਇਸ ਮਾਂ ਨੇ ਸਾਡੇ ਕੰਨ ਵਿੱਚ ਵੀ ਇੱਕ ਆਵਾਜ਼ ਮਾਰਨੋਂ ਨਹੀਂ ਹਟੀ ਕਿ ਤੂੰ ਰੋਜ਼ ਪੜ੍ਹਿਆ ਕਰ, ਰਾਜ ਕਰੇਗਾ। ਇੱਥੇ ਕਿਸੇ ਨਾਲ ਦੁਸ਼ਮਣੀ ਦਾ ਮਸਲਾ ਨਹੀਂ ਹੈ, ਕਿਸੇ ਨਾਲ ਵੈਰ ਦੀ ਗੱਲ ਨਹੀਂ ਹੈ। ਇਹ ਸੂਖਮ ਵਿਸ਼ਲੇਸ਼ਣ ਹੈ ਆਪਣਾ ਕੌਮੀ ਭਵਿੱਖ ਸਵਾਰਨ ਵਾਸਤੇ। ਜੇ ਤੁਸੀਂ ਨਾ ਇਹ ਵਿਸ਼ਲੇਸ਼ਣ ਕੀਤਾ ਤੇ ਸੰਸਾਰ ਦੇ ਨਕਸ਼ੇ ਤੋਂ ਕਿਤੇ ਇਹ ਧਰਤੀ ਦੇ ਬੋਧੀਆਂ ਵਾਂਗ ਅਸੀਂ ਵੀ ਨਾ ਮਿਟ ਜਾਈਏ।